ਵਾਹਿਗੁਰੂ ਜੀ ਕੀ ਫਤਿਹ। ਬਾਦਲ ਸਾਹਿਬ, ਸਾਡੇ ਇਲਾਕੇ 'ਚ ਤੁਹਾਨੂੰ ਆਇਆਂ ਨੂੰ ਜੀ ਆਇਆਂ। ਜਿੱਥੇ ਤੁਸੀਂ ਔਖੀ ਘੜੀ ਟਾਈਮ ਕੱਢ ਕੇ ਸਾਡੇ ਵਿੱਚ ਸ਼ਿਰਕਤ ਕੀਤੀ ਆ, ਸਾਡੇ ਇਲਾਕੇ ਦੀ ਮੇਨ ਮੰਗ ਅਸੀਂ ਥਰੂ ਚੈਨਲਾਂ ਵੀ ਬੇਨਤੀ ਕਰ ਚੁੱਕੇ ਹਾਂ। ਔਰ ਅਸੀਂ ਸਾਡੀ ਮੇਨ ਮੰਗ ਆ ਵੀ ਜਿਹੜਾ ਅੰਗਰੇਜ਼ਾਂ ਵਾਲਾ ਪੁਲ ਵਾ, 1912 ਵਿੱਚ ਹੋਂਦ ਚ ਆਇਆ, ਉਦੋਂ ਹੈਡ ਕੋਈ ਨਹੀਂ ਸੀ ਹੁੰਦਾ, ਬੰਨ੍ਹ ਕੋਈ ਨਹੀਂ ਸੀ ਹੁੰਦਾ, ਉਹਦੀਆਂ ਕੈਂਚੀਆਂ ਥੱਲੇ ਨੂੰ ਆ, ਜਿਹਦੀ ਵਜ੍ਹਾ ਨਾਲ ਇਹ ਤਿੰਨ ਜਿਹੜੇ ਸਾਡੇ ਪੁਲ ਵਾ, ਉਹ ਤਿੰਨੇ ਹੀ ਸਾਨੂੰ ਮਾਰ ਮਾਰਦੇ। ਇੱਕ ਤਾਂ ਅੰਗਰੇਜ਼ਾਂ ਵਾਲਾ ਪੁਲ, ਤੁਸੀਂ ਹੁਣ ਖੜੋ ਕੇ ਵੇਖ ਸਕਦੇ, ਜਿਹੜਾ ਤੁਹਾਡੇ ਹੱਥਾਂ ਦਾ ਬਣਿਆ ਪੁਲ, ਜਿਹੜਾ ਤੁਸੀਂ ਬਣਾਇਆ, ਉਹਦਾ ਪਾਣੀ 3 ਫੁੱਟ ਨੀਵਾਂ, ਇਹਦਾ 3 ਫੁੱਟ ਉੱਚਾ, ਕਿਉਂਕਿ ਇਹਦੇ 1.5-1.5 ਫੁੱਟ ਚੌੜੇ ਗਾਡਰ ਲੱਗੇ ਆ ਰੇਲਵੇ ਪੁਲ ਦੇ। ਉਹ ਰੇਲਵੇ ਪੁਲ ਦੇ ਵਿੱਚ ਬੂਟੀ ਜਾਂ ਇਧਰੋਂ ਜਿੰਨੇ ਵੀ ਦਰਖਤ ਉੱਪਰੋਂ ਪੁੱਟ ਕੇ ਆਉਂਦੇ, ਉਹ ਅੜ ਜਾਂਦੇ ਆ। ਅਸੀਂ ਅੱਜ ਤੋਂ 5-7 ਦਿਨ ਤੋਂ ਥਰੂ ਚੈਨਲਾਂ ਤੁਸੀਂ ਵੇਖ ਸਕਦੇ, ਆਪ ਦੇ ਇਲਾਕੇ ਦੇ ਲੋਕ ਤੇ ਕੁਝ ਐਨਡੀਐਮਏ ਦੀ ਟੀਮਾਂ ਲਾ ਕੇ, ਕੋਈ ਡੀਸੀ ਸਾਹਿਬ ਨੇ ਮਦਦ ਕੀਤੀ, ਕੋਈ ਹਲਕਾ ਇੰਚਾਰਜ ਨੇ ਮਦਦ ਕੀਤੀ, ਉਹੀ ਕਢਾ ਰਹੇ ਆ। ਸੋ ਅਸੀਂ ਤੁਹਾਨੂੰ ਕਹਿੰਦੇ, ਇੱਕ ਤਾਂ ਸਾਡੇ ਉਹਦਾ ਪੁਲ ਦਾ ਕੋਈ ਸੈਂਟਰ ਤੇ ਦਬਾਅ ਪਾ ਕੇ ਜਾਂ ਤਰਲਾ ਮਾਰ ਕੇ ਜਿਵੇਂ ਵੀ ਜਾਂ ਕੈਂਚੀਆਂ ਤਾਂਹ ਕਰਾਈਆਂ ਜਾਣ ਜਾਂ ਨਵਾਂ ਬਣਾਇਆ ਜਾਏ, ਨੰਬਰ 1। ਦੂਸਰੀ, ਇਹ ਚੋਂ ਮਿੱਟੀ ਜਿੱਦਾਂ ਵੀ ਕਢਾਈ ਜਾਵੇ, ਜੇ ਇਲਾਕੇ ਦੇ ਲੋਕਾਂ ਦੀ ਮਦਦ ਕਰਨੀ ਪਹਿਲ ਦੇ ਆਧਾਰ ਤੇ ਇਹ ਆ ਜੀ, ਕਿਉਂਕਿ ਦਰਿਆ ਸਾਡੇ ਪਿੰਡਾਂ ਦੀ, ਹਾਂਜੀ, ਜਿਹੜੀ ਰੇਤਾ ਨਹੀਂ ਗੀ, ਇਹ ਮਿੱਟੀ ਹੈ, ਬੰਨ੍ਹਾਂ ਤੇ ਅਸੀਂ ਪਾਉਂਦੇ ਆ। ਹੁਣ ਵੀ ਹੜ੍ਹ ਰੋਕੂ ਇੱਕ ਕਮੇਟੀ ਅਸੀਂ ਬਣਾਈ ਆ। ਅਸੀਂ ਲਗਭਗ 20-21 ਕਿਲੋਮੀਟਰ ਦੇ ਏਰੀਏ ਵਿੱਚ ਆਪ ਦੇ ਕਿਰਾਏ ਤੇ ਲਾ ਕੇ ਟਿੱਪਰ ਟਰਾਲੀਆਂ ਲਾ ਕੇ ਕੱਢਦੇ ਅਸੀਂ। ਉਹਦੇ ਵਿੱਚ ਸਾਡੀ ਜਿੰਨੀ ਕੁ ਤੁਸੀਂ ਵੱਧ ਤੋਂ ਵੱਧ ਹੁਣ ਮਾਇਆ ਦੀ ਮਦਦ ਕਰ ਸਕਦੇ, ਤੇਲ ਦੀ ਮਦਦ ਕਰ ਸਕਦੇ, ਤੁਹਾਨੂੰ ਪਹਿਲ ਦੇ ਆਧਾਰ ਤੇ ਇੱਕ ਤੋਂ ਕਰਕੇ ਜਾਣੀ ਚਾਹੀਦੀ, ਕਿਉਂਕਿ ਮਾਇਆ ਨਾਲ ਹੀ ਕੰਮ ਹੁੰਦੇ ਆ।
ਮੈਂ ਤੁਹਾਨੂੰ ਦੱਸਾਂ ਕੀ ਹੈ, ਇਹਦੇ ਦੋ ਇਲਾਜ ਹੈ। ਇੱਕ ਤਾਂ ਇਲਾਜ ਜਿਹੜਾ ਸਰਕਾਰ ਹੀ ਕਰ ਸਕਦੀ ਹੈ ਤੇ ਆਪਾਂ ਨੂੰ ਸਾਲ ਡੇਢ ਸਾਲ ਜੇ ਉਹਦੇ ਬਾਅਦ ਬਣਾ ਦਿੰਦੇ ਆ ਤਾਂ ਠੀਕ ਹੈ, ਕਿਉਂਕਿ ਆਹ ਸਾਰੇ ਬੰਨ੍ਹ, ਦੱਸਾਂ ਕੀ ਹੈ, ਹੁਣ ਨਵੀਂ ਟੈਕਨੋਲੋਜੀ ਆ ਗਈ ਹੈ ਜਿਹਦੇ ਨਾਲ ਇੱਕ ਸੌਖਾ ਕੰਕਰੀਟ ਕਰਨਗੇ ਵੱਡੇ, ਜਿਵੇਂ ਡੈਮ ਕੰਕਰੀਟ ਕਰਦੇ ਆਪਣਾ ਰਾਜਸਥਾਨ ਕਨਾਲ ਕੀਤਾ ਹੈ, ਦੂਜਾ ਕੀਤਾ ਹੈ, ਆਹ ਉੱਚੇ ਕਰਕੇ ਇਹਨੂੰ ਕੰਕਰੀਟ ਕਰਨਾ ਪੈਣਾ। ਉਹ ਟੈਕਨੋਲੋਜੀ ਮੈਨੂੰ ਪਤਾ ਕਿੱਥੇ ਹੈ, ਉਹ ਲਿਆ ਕੇ, ਮੈਂ ਤਾਂ ਮੇਰਾ ਦੋ ਪ੍ਰਾਇਰਟੀਆਂ ਮੈਂ ਤੁਹਾਨੂੰ ਅੱਜ ਦੱਸਾਂ। ਇੱਕ ਬੂੰਦ ਗੰਦਾ ਪਾਣੀ ਮੈਂ ਪੰਜਾਬ ਦਾ ਦਰਿਆਵਾਂ 'ਚ ਨਹੀਂ ਪੈਣ ਦੇਣਾ। ਹਾਂਜੀ। ਮੇਰੀ ਮਾਤਾ ਜੀ ਨੂੰ ਕੈਂਸਰ ਇਸ ਪਾਣੀ ਤੋਂ ਹੀ ਹੋਇਆ। ਤੇ ਇੱਕ ਤਾਂ ਇੱਕ ਸਾਰੇ ਬੰਨ੍ਹ ਕੰਕਰੀਟ ਦੇ ਬਣਾਉਣੇ ਆ, 7-8 ਹਜ਼ਾਰ ਕਰੋੜ ਲੱਗਣਾ, ਕੋਈ ਪ੍ਰੋਬਲਮ ਨਹੀਂ, ਕਿਉਂਕਿ ਆਹ ਬਿਮਾਰੀ ਮੈਂ ਦੇਖਿਆ ਕਿ ਹਰ ਦੂਜੇ ਤੀਜੇ ਸਾਲ ਐਡਾ ਜ਼ਿਆਦਾ ਨੁਕਸਾਨ ਹੁੰਦਾ ਹੈ ਕਿ ਤੁਸੀਂ ਦੇਖੋ ਪਰਿਵਾਰਾਂ ਦੇ ਪਰਿਵਾਰ ਰੁੜ੍ਹ ਜਾਂਦੇ ਆ। ਹਾਂਜੀ, ਹਾਂਜੀ। ਸੋ ਇਮੀਡੀਏਟਲੀ ਤਾਂ ਉਹ ਜਿਹੜਾ ਹੈਗਾ ਐਂ ਕਰਦੇ ਆ। ਇਹਦੇ ਬਾਅਦ ਜਿਹੜਾ ਤੁਸੀਂ ਕਰਨਾ, ਮਿੱਟੀ 'ਚੋਂ ਪਾਣੀ ਥੱਲੇ ਚਲਾ ਜਾਂਦਾ ਹੈ। ਜੇ ਬੰਨ੍ਹ ਲੋਕੀ ਲੱਗਦੇ ਚਾਹਣ, ਮੈਂ ਆ ਜਾਊਂਗਾ ਇੱਥੇ ਤੇ ਆਪਾਂ ਅੱਗੇ ਲਾ ਕੇ ਕੇਰਾਂ ਚੱਕ ਦਾਂਗੇ ਬੰਨ੍ਹ ਪੱਕੀ, ਦੇਖੀ ਜਾਊ ਸਰਕਾਰ ਕੀ ਕਰਦੀ ਹੈ। ਮੇਰੇ ਤੇ ਕਰਨਗੇ ਪਰਚਾ ਨਾ, ਹੋਰ ਕੀ ਕਰਨਗੇ। ਬਾਕੀ ਜਿਹੜਾ ਹੈਗਾ ਹੁਣ ਤੁਹਾਨੂੰ ਜੇ ਇਸ ਚੀਜ਼ ਦੀ ਮਦਦ ਹੈ, ਇੱਕ ਤਾਂ ਮੈਂ ਪੈਸੇ ਦੇ ਰਿਹਾ, ਲਓ ਜੀ, ਲਿਓ। ਇੱਕ ਡੀਜ਼ਲ ਕਿੰਨਾ ਚਾਹੀਦਾ ਤੁਹਾਨੂੰ ਦੱਸੋ।
ਜਿੰਨੀ ਵੱਧ ਤੋਂ ਵੱਧ ਤੁਸੀਂ ਮਦਦ ਕਰ ਸਕਦੇ ਹੋ ਜੀ, ਸਾਡਾ ਤੇ ਭੰਡਾਰ ਖੁੱਲ੍ਹਾ। ਇੱਕ
ਬਾਦਲ ਸਾਹਿਬ, ਸਾਨੂੰ ਮਾਇਆ ਦੀ ਜ਼ਰੂਰਤ ਆ ਜੀ।
ਮੇਰੀ ਸੋ ਇੱਕ ਸੁਣ ਲਓ। ਇਹਨਾਂ ਬੇਨਤੀ ਦੱਸਦੀ ਆ।
ਸਾਹਿਬ, ਇਹਨਾਂ ਦੀ ਸੁਣੋ ਕੀ।
ਸਾਨੂੰ ਮਾਇਆ ਦੀ ਜ਼ਰੂਰਤ ਆ ਜੀ।
ਇਹਨਾਂ ਬੇਨਤੀ ਦੱਸਦੀ।
ਸਾਡੀਆਂ ਜੇਸੀਬੀਆਂ ਤੇ ਟਰਾਲੀਆਂ ਲੱਗੀਆਂ ਹੋਈਆਂ।
ਇੱਕ ਤਾਂ ਲਓ।
ਸੋਨ
ਡੀਜ਼ਲ ਕਿੰਨਾ ਡੀਜ਼ਲ ਕਿੰਨਾ ਚਾਹੀਦਾ ਡੀਜ਼ਲ?
ਹੋਰ ਭੇਜ ਦਿਆਂਗੇ।
ਇੱਥੇ ਰੋਜ਼ ਹੀ ਕੰਮ ਚੱਲਦਾ ਤੇ
ਕਿੰਨੇ ਚਾਹੀਦੇ?
ਦੋ ਤਿੰਨ ਡਰਮ ਤਾਂ ਅਸੀਂ ਰੋਜ਼ ਹੀ ਲਾਉਣੇ, ਤੁਸੀਂ ਦੇਖ ਲਓ ਕਿੰਨੇ ਦੇ, ਅਸੀਂ ਤਾਂ ਕੋਈ 2000 ਲੀਟਰ ਘੱਟੋ ਘੱਟ ਡੀਜ਼ਲ ਸਾਨੂੰ ਦਿਓ।
ਤੁਸੀਂ ਐਂ ਕਰਦੇ ਆ, ਤੁਹਾਨੂੰ 3000 ਲੀਟਰ ਮੈਂ ਡੀਜ਼ਲ ਭੇਜ ਦੇਣਾ।
ਠੀਕ ਹੈ।
ਬਚਿੱਤਰ ਤੁਹਾਨੂੰ ਡਿਲੀਵਰ ਕਰ ਦੂੰਗਾ। ਠੀਕ ਹੈ ਜੀ। ਇਹਦੇ ਕੋਲ ਮੈਂ ਡੀਜ਼ਲ ਭੇਜ ਦੂੰਗਾ।
ਠੀਕ ਹੈ।
ਤੇ ਇਹਨਾਂ ਨੂੰ ਟਰੈਕਟਰ। ਠੀਕ ਹੈ। ਜੇ ਹੋਰ ਵੀ ਕੋਈ ਚੀਜ਼ ਲੋੜ ਮੈਨੂੰ ਦੱਸ ਦਿਓ।
ਬਹੁਤ ਬਹੁਤ ਧੰਨਵਾਦ।
ਖਾਲਸਾ ਕੌਮ ਕਿਸੇ ਚ ਨਹੀਂ।
ਭਾਈ, ਢਾਹ ਬਹੁਤ ਜ਼ਿਆਦਾ, ਢਾਹ ਬਹੁਤ ਜ਼ਿਆਦੀ ਆ। ਜਿਹੜੀ ਪਰਸੋਂ ਵਾਲੀ ਰਾਤ ਸੀ ਨਾ, ਬਹੁਤ ਔਖੀ ਸੀਗੀ। ਇਹ ਤਕਰੀਬਨ ਆ ਜਿਹੜੀ ਫਸਲ ਦੇਖ ਰਹੀ ਹੈ ਨਾ, ਯਾਨੀ ਕਿ ਢਾਹ ਇੰਨੀ ਸੀ ਵੀ ਟੁੱਟ ਜਾਂਦਾ ਤੇ ਫਸਲ ਬਰਬਾਦ ਹੋ ਜਾਂਦੀ। ਜਿਹੜਾ ਕਮ ਸੇ ਕਮ 8-9 ਪਿੰਡਾਂ ਦੀ ਜਿਹੜੀ ਇਹ ਫਸਲ ਬਚੀ ਹੋਈ ਹੈ। ਹਾਂਜੀ, ਇਹ ਜੀ ਜਲੰਧਰ ਜ਼ਿਲ੍ਹੇ ਚ ਆ, ਦਾਰੇਵਾਲ ਪਿੰਡ ਦੇ ਅਖੀਰਲਾ। ਹਾਂਜੀ, ਉਹ ਅਗਲਾ ਫਿਰੋਜ਼ਪੁਰ।
ਬਾਦਲ ਸਾਹਿਬ, 40 ਪਿੰਡਾਂ ਦੀ ਸਾਡੀ ਇਹੋ ਡਿਮਾਂਡ ਆ, ਜੇ ਸਾਡਾ ਹੱਲ ਹੋ ਜੇ ਤੇ ਦੂਜੀ ਪਾਰਟੀ ਦਾ ਬੂਥ ਵੀ 40 ਪਿੰਡਾਂ 'ਚ ਨਹੀਂ ਲੱਗਦਾ, ਜੇ ਇਹ ਸਾਡੀ ਕਿਰਪਾ ਨਹੀਂ ਕਰਦੇ ਹੋ ਤੇ। ਇੱਕ 15 ਕਿਲੋਮੀਟਰ ਸਾਡਾ ਬੰਨ੍ਹ, ਇੱਕ ਜ਼ਮੀਨਾਂ ਮਾਲਕੀ ਹੋ ਜਾਣ।
ਦੇਖੋ, ਮੈਂ ਤੁਹਾਨੂੰ ਇੱਕ ਗੱਲ
ਅਸੀਂ ਇਹ ਤੁਹਾਨੂੰ ਗਰੰਟੀ ਦਿੰਦੇ, 50 ਪਿੰਡਾਂ 'ਚ ਬੂਥ ਵੀ ਦੂਜੀ ਪਾਰਟੀ ਦਾ ਨਹੀਂ ਲੱਗਣਾ। ਜੇ ਕਹੋ 40 ਸਰਪੰਚਾਂ ਦੇ ਤੁਹਾਨੂੰ ਐਫੀਡੇਵਿਟ ਵੀ ਲੈ ਦਿੰਦੇ।
ਮੈਂ ਤੁਹਾਨੂੰ ਅੱਜ ਦੱਸਦਾ, ਆ ਜਿਹੜੀਆਂ ਜ਼ਮੀਨਾਂ ਪੱਕੀਆਂ ਕਰਨੀਆਂ, ਸਾਡੇ ਉੱਤੇ ਫਿਰੋਜ਼ਪੁਰ ਤੋਂ ਲੈ ਕੇ ਤੁਹਾਡੇ ਸਾਰੇ ਇਲਾਕੇ 'ਚ ਆਹੀ ਸਮੱਸਿਆ ਹੈ। ਸਾਡੇ ਫਿਰੋਜ਼ਪੁਰ, ਜਲਾਲਾਬਾਦ ਆਹੀ ਹੈ। ਮੇਰੀ ਕਮਿਟਮੈਂਟ ਹੈ, ਪਹਿਲੀ ਕੈਬਨਿਟ ਮੀਟਿੰਗ 'ਚ ਇੱਕ ਟਾਈਮ ਸਾਰੀਆਂ ਪੱਕੀਆਂ ਕਰ ਦੂੰ। ਤੇ ਬਾਪੂ ਬਾਦਲ ਨੇ ਵੀ ਕੀਤੀਆਂ ਸੀ, ਫਿਰ ਬਾਅਦ 'ਚ ਕੀਤੀਆਂ ਸੀ।
ਬੋਲੇ ਸੋ ਨਿਹਾਲ।
ਸੋ ਇੱਕ ਤਾਂ ਹੈ, ਬਾਕੀ ਜਿੰਨਾ ਦਰਿਆ ਹੈ, ਇਹਨੂੰ ਅਸੀਂ ਕੰਕਰੀਟ ਦਾ ਬੰਨ੍ਹ ਬਣਾਵਾਂਗੇ ਪੂਰੇ ਪੰਜਾਬ। ਅਬ ਬਿਮਾਰੀ ਇੱਕ ਜਿਵੇਂ ਸੜਕਾਂ ਨਹੀਂ ਸੀਮੈਂਟ ਦੀਆਂ ਬਣਾਈਆਂ, ਉਹ ਉਸੇ ਤਰੀਕੇ ਨਾਲ ਬੰਨ੍ਹ। ਸੋ ਬਿਮਾਰੀ ਪੱਕੀ ਨਿਕਲ ਜੂਗੀ।
ਯਾਦ ਵੀ ਕਰਦੇ ਆ ਬੰਦੇ ਤੇ ਰੋਂਦੇ ਵੀ ਆ। ਚਲੋ ਸਮਾਂ ਗਵਾ ਲਿਆ, ਉਹੀ ਕਹਿ ਨਹੀਂ ਸਕਦੇ।
ਚਲੋ।
ਹੁਣ ਆਉਣ ਵਾਲਾ ਸਮਾਂ
ਹੁਣ ਮੈਂ ਆਪਣੇ ਤਰਫੋਂ, ਮੈਂ ਹੁਣੇ ਆਇਆ ਸੀ ਤੇ ਉੱਥੇ ਮੈਂ 2 ਲੱਖ ਰੁਪਇਆ ਦੇ ਵੀ ਚੁੱਕਿਆ, ਪਲੱਸ 3000 ਲੀਟਰ ਡੀਜ਼ਲ ਵੀ ਦੇ ਚੁੱਕਿਆ।
ਹਾਂਜੀ, ਬਸ ਜੀ, ਇੱਥੋਂ ਹੁਣ ਆਪਣੇ ਇੰਨੀ ਢਾਹ ਉਧਰ ਗਾੜੀ ਲੱਗੀ ਹੋਈ।
ਸਰ, ਇੱਥੇ ਦੋ ਹੈ ਜੀ।
ਉਹਨਾਂ ਦਾ ਤੇ ਨੁਕਸਾਨ ਕੋਈ ਨਹੀਂ ਬੰਦਿਆਂ।
ਸਰ, ਬੇਨਤੀ ਹੈ, ਮੈਂ ਤੁਹਾਨੂੰ ਦੱਸਦਾ, ਇੱਕ ਮਿੰਟ ਜੀ। ਸਰ, ਇਹਨਾਂ ਦੀ ਇੱਕ ਆਹ ਵਾ ਇੱਥੇ ਹੈ, ਇੱਕ ਇੱਥੇ ਹੈ, ਇੱਕ ਇਹਨਾਂ ਦੇ ਪਿੰਡ ਉਧਰ ਲੱਗੀ।
ਹਾਂ ਹਾਂ ਠੀਕ ਹੈ।
ਉਹ ਤੁਸੀਂ ਬੰਨ੍ਹ ਜੀ ਪਹਿਲਾ ਪੁਰਾਣਾ।
ਅੱਛਾ।
ਉਹ ਗਿੱਦੜ ਪਿੰਡੀ ਹੈ, ਇਹ ਦਾਰੇ ਵਾਲਾ ਹੈ ਜੀ। ਇੱਕ ਮਿੰਟ।
ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ?
ਸਾਨੂੰ ਬਸ ਡੀਜ਼ਲ ਦੀ ਤੇ ਬੋਰੇ ਚਾਹੀਦੇ ਜੀ ਮਿੱਟੀ ਦੇ।
ਹੁਣ ਐਂ ਕਰਦੇ ਆ, ਤੁਹਾਡੇ ਵੀ 2000 ਲੀਟਰ ਕਰ ਦਿੰਦੇ ਆ ਤੇ ਪਰਲੇ ਪਾਸੇ 2000।
ਠੀਕ ਹੈ ਜੀ।
ਭੇਜ ਦਿੰਦੇ ਆ।
ਆਹ ਦੋਵਾਂ ਬੰਨਾਂ ਦਾ ਫੇਰ ਹੋਰ ਦੂਜੇ ਫੇਰ।
ਕੋਈ ਨਹੀਂ, ਕੋਈ ਨਹੀਂ।
ਠੀਕ ਹੈ, ਫਿਰ ਨਾਲੇ ਡੀਜ਼ਲ ਆ ਜਾਊ ਤੁਹਾਨੂੰ ਸ਼ਾਮ ਨੂੰ ਇੱਥੇ ਡੀਜ਼ਲ ਆ ਜਾਊ। ਠੀਕ ਹੈ। 4000 ਲੀਟਰ ਇੱਥੇ।
ਬਾਦਲ ਸਾਹਿਬ।
ਬੜਾ ਤੁਹਾਨੂੰ ਦੇਖ ਲਿਆ ਕਿਤੇ ਜਾਵੇ ਤੁਹਾਡੀ ਸਰਕਾਰ ਆ, ਅਸੀਂ ਤਾਂ ਮਰ ਗਏ, ਆਪਦੇ ਸਾਡੇ ਇਲਾਕੇ ਨੇ ਆਪਦੇ ਮੂੰਹ ਤੇ ਆਪੇ ਚਪੇੜਾਂ ਮਾਰ ਲਈਆਂ।
ਬਸ ਹੁਣ ਕੇਰਾਂ ਅੱਖਾਂ ਮੀਚ ਕੇ ਪੰਥ ਨੂੰ ਤਗੜਾ ਕਰ ਦਿਓ ਤਾਂ ਬਚਾਂਗੇ, ਨਹੀਂ ਤਾਂ ਕੋਈ ਨਹੀਂ। ਸਤਲੁਜ ਦਰਿਆ ਇਧਰਲੇ ਪਾਸੇ ਫਿਰੋਜ਼ਪੁਰ ਜ਼ਿਲ੍ਹਾ ਲੱਗ ਜਾਂਦਾ ਜੀ। ਆਹ ਦੇਖੋ ਕਿੰਨੀ ਸਪੀਡ ਨਾਲ ਪਾਣੀ ਆ ਰਿਹਾ, ਐ ਲੱਗਦਾ ਕਿਤੇ ਸਮੁੰਦਰ ਦੇ ਕੰਢੇ ਤੇ ਆ। ਆਹ ਜਿਹੜਾ ਬੰਨ੍ਹ ਬੰਨ੍ਹੇ ਆ ਜੀ, ਆਹ ਬਹਾਦਰ ਕੌਮ ਨੇ ਬੰਨ੍ਹੇ ਆ। ਆਪਣੇ ਕੋਲੋਂ ਪੈਸਾ ਦੇ ਕੇ, ਆਪਣੇ ਕੋਲੋਂ ਇੱਕ ਸਾਰਾ ਲਾ ਕੇ, ਇੱਕ ਸਾਧਨ, ਦਿਨ ਰਾਤ, ਮੈਨੂੰ ਲੱਗਦਾ ਹਫਤਾ ਸੁੱਤੇ ਨਹੀਂ ਹੋਣੇ।
ਜੀ ਬਿਲਕੁਲ।
ਮੇਰਾ ਸਿਰ ਝੁਕਦਾ ਹੈ।
ਕਾਫੀ ਮਹੀਨਾ ਹੋ ਗਿਆ ਇਹ ਜਿਹੜਾ ਸੰਤਾਪ ਝੱਲ ਰਹੇ ਆ।
ਆਹ ਹੈ ਖਾਲਸਾ ਕੌਮ ਦਾ ਜਜ਼ਬਾ। ਭਾਵੇਂ ਸਾਨੂੰ ਨਾ ਸੈਂਟਰ ਤੋਂ ਮਦਦ, ਨਾ ਸੂਬੇ ਤੋਂ ਮਦਦ, ਆਹ ਕੌਮ ਨੇ ਆਪਣੇ ਆਪ ਹੀ ਆਹ ਸਾਰਾ ਕੁਝ ਕੀਤਾ। ਮੈਂ ਇਹਨਾਂ ਦਾ ਸਾਰੇ ਪੰਜਾਬ ਤਰਫੋਂ ਇਹਨਾਂ ਦਾ ਧੰਨਵਾਦ ਕਰਦਾ ਜੀ। ਤੇ ਇਹਨਾਂ ਨੂੰ ਪੁੱਛਿਆ ਜੋ ਚੀਜ਼ ਚਾਹੀਦੀ ਹੈ। ਸੋ ਮੈਂ ਹੁਣੇ ਇਹਨਾਂ ਨੂੰ ਵੀ 2000, ਕਿੰਨਾ, 2000 ਲੀਟਰ ਇਹਨਾਂ ਨੂੰ ਸੋ ਦੋਨੋਂ ਜਗ੍ਹਾ ਤੇ ਅਸੀਂ 4000 ਲੀਟਰ ਇੱਥੇ ਦਿੱਤਾ, 3000 ਲੀਟਰ ਉੱਥੇ ਦਿੱਤਾ ਤੇ ਪੈਸੇ ਭੇਜਤੇ।
4000 ਕੀਤਾ ਜੀ ਇਹਨਾਂ ਦਾ।
ਕਿਸੇ ਚੀਜ਼ ਦੀ ਹੋਰ, ਅੱਛਾ, ਹੋਰ ਵੀ ਕੋਈ ਲੋੜ ਹੋਏ, ਹੋਰ ਵੀ ਲੋੜ ਹੋਏ ਤੇ ਵਿੱਚ
ਡੀਜ਼ਲ ਦੀ ਮੰਗ ਕੀਤੀ ਸੀ, ਉਹ ਤੁਸੀਂ ਪੂਰੀ
ਪੂਰੀ ਕਰਤੀ। ਸੋ ਬਚਿੱਤਰ, ਮੈਂ ਤੁਹਾਨੂੰ ਕਿਹਾ ਕਿਸੇ ਚੀਜ਼ ਦੀ ਲੋੜ ਹੋਏ, ਬਚਿੱਤਰ ਇੱਥੇ ਹੈ, ਤੁਸੀਂ ਇਹਨੂੰ ਟੈਲੀਫੋਨ ਕਰ ਦਿਓ, ਰਾਤੋਂ ਰਾਤ ਭੇਜ ਦਊਂ।